ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਅੱਜ ਵਾਲੇ ਸੂਟ ਤੁਹਾਨੂੰ ਦਿਖਾ ਰਹੇ ਆ, ਇਹ ਸਾਰੇ ਬਹੁਤ ਆਪਣੇ ਕੋਲੇ ਘੱਟ ਪ੍ਰਾਈਸ ਦੇ ਵਿੱਚ ਨੇ, ਕਿਉਂਕਿ ਇਹ ਪਹਿਲਾਂ ਸੂਟ ਇਹ ਵਾਲੇ 500 ਦੇ ਸੇਲ ਹੋਏ ਸੀ, ਪਰ ਇਸ ਵਾਰ ਇਹਨਾਂ ਦੀ ਜਿਹੜੀ ਰੇਂਜ ਆ ਓਨਲੀ 350 ਹੈ। ਬਹੁਤ ਹੀ ਜ਼ਿਆਦਾ ਪਿਆਰਾ ਕੱਪੜਾ, ਮਤਲਬ ਬਿਲਕੁਲ ਲਾਈਟ weight cambric cotton ਆ। ਤੇ ਆ ਦੇਖੋ, ਇਹ ਸ਼ਰਟ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ, ਫਰੰਟ ਦੇ ਉੱਪਰ ਦੇਖੋ। ਕੈਮਰੇ ਦੇ ਵਿੱਚ ਸੌਰੀ ਇਹਦਾ ਕਲਰ ਚੇਂਜ ਹੋ ਰਿਹਾ, ਇਹ ਇਹਦਾ ਓਰੀਜਨਲ ਕਲਰ ਹੈ। ਤੇ ਹੁਣ ਤੁਹਾਨੂੰ ਇਹਦੀ ਬਾਟਮ ਦਿਖਾਉਂਦੇ ਆ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਆਹ ਵਾਲੀ ਐਮਬੋਇਡਰੀ ਕੀਤੀ ਹੋਈ ਆ, ਉਸੇ ਤਰ੍ਹਾਂ ਦੀ ਹੀ ਬਾਟਮ ਹੈ ਇਹਦੇ ਨਾਲ। ਤੇ ਜਿਹੜੀ ਬਾਟਮ ਆ ਉਹ ਇਸ ਵਾਰ ਆਪਣੇ ਕੋਲ 3 ਮੀਟਰ ਦੇ ਵਿੱਚ ਆਈ ਹੈ। ਮਤਲਬ ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਰਹਿ ਗਿਆ ਇਹਦਾ, ਓਨਲੀ 350 ਵਿਦਆਊਟ ਦੁਪੱਟਾ ਸੂਟ ਮਿਲੇਗਾ ਤੁਹਾਨੂੰ ਤੇ ਨਾਲ 3 ਮੀਟਰ ਦੀ ਬਾਟਮ ਮਿਲੇਗੀ। ਜਿਨ੍ਹਾਂ ਦੀ ਲੈਂਥ 22, 23, 24 ਤੱਕ ਬਣਦੀ ਹੈ, ਉਹਨਾਂ ਲਈ ਇਹ ਸੂਟ ਬਹੁਤ ਜ਼ਿਆਦਾ ਰੀਜ਼ਨੇਬਲ ਨੇ। ਦੇਖੋ, ਤੇ ਹੁਣ ਆਪਾਂ ਇਹਦੇ ਸੈਕਿੰਡ ਕਲਰ ਦੇ ਵੱਲ ਚੱਲਦੇ ਹਾਂ। ਹਾਂਜੀ, ਇਹ ਵਾਲਾ ਹੈਗਾ ਇਹਦਾ ਸੈਕਿੰਡ ਕਲਰ। ਇਸ ਦੇ ਵੀ ਸ਼ਰਟ ਉੱਪਰ ਇਸੇ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤੇ ਨਾਲ ਇਹਦੇ ਫਰੰਟ ਤੇ ਦੇਖੋ ਘੇਰੇ ਦੇ ਉੱਪਰ ਇਸ ਤਰ੍ਹਾਂ ਵਰਕ ਤੇ ਨਾਲ ਆਹ ਵਾਲੀਆਂ ਬੂਟੀਆਂ। ਮਤਲਬ ਇੰਨੇ ਘੱਟ ਰੇਟ ਦੇ ਵਿੱਚ ਤੁਹਾਨੂੰ ਐਵੇਂ ਦਾ ਸੂਟ ਹੋਰ ਕਿਤੋਂ ਵੀ ਨਹੀਂ ਮਿਲ ਸਕਦਾ। ਤੇ ਆਹ ਹੈਗੀ ਹੈ ਜੀ ਇਹਦੇ ਨਾਲ ਬਾਟਮ, ਤੇ ਤੁਹਾਨੂੰ ਆਹ ਪੱਟੀ ਵੀ ਮਿਲੇਗੀ। ਇਹ ਤੁਹਾਡੀ ਇੱਛਾ ਕਿ ਤੁਸੀਂ ਲਗਾਉਣਾ ਚਾਹੁੰਦੇ ਹੋ ਜਾਂ ਨਹੀਂ। ਹਾਂਜੀ, ਆਹ ਦੇਖੋ, ਇਹ ਆਪਣਾ ਨੈਕਸਟ ਕਲਰ ਹੈ, ਇਹਦੇ ਨਾਲ ਵੀ ਸੇਮ ਬਾਟਮ, ਗਲੇ ਦੇ ਉੱਪਰ ਵਰਕ। ਹਾਂਜੀ, ਆਹ ਹੈਗਾ ਆਪਣਾ ਨੈਕਸਟ ਕਲਰ ਔਰੇਂਜ ਦੇ ਉੱਪਰ। ਇਹਦੇ ਇਸ ਤਰ੍ਹਾਂ ਨੈਕ ਤੇ ਦੇਖੋ ਡਿਜ਼ਾਈਨ ਤੇ ਨਾਲ ਆਹ ਵਾਲੀ ਬਾਟਮ, 3 ਮੀਟਰ ਦੀ ਬਾਟਮ ਹੋਏਗੀ। ਮੋਸਟਲੀ ਸੂਟਾਂ ਨਾਲ 2, 2.25, 2.5 ਇਸ ਤਰ੍ਹਾਂ ਆਉਂਦੀ ਹੈ। ਹਾਂਜੀ, ਆਹ ਵਾਲਾ ਹੈਗਾ ਨੈਕਸਟ ਡਿਜ਼ਾਈਨ, ਦੇਖੋ ਗਲੇ ਦੇ ਉੱਪਰ ਪਲੱਸ ਘੇਰੇ ਦੇ ਉੱਪਰ। ਦੇਖੋ, ਬਹੁਤ ਹੀ ਸੌਫਟ ਕੱਪੜਾ ਹੈ। ਹਾਂਜੀ, ਤੇ ਇਹ ਹੈਗੀ ਆ ਸੂਟ ਦੀ ਫਾਈਨਲ ਲੁੱਕ। ਇਸੇ ਦੇ ਨਾਲ ਵੀਡੀਓ the and ਕਰਦੇ ਹਾਂ।